ਸੋਡੇ ਨਾਲ ਸੰਜੀ ਕਰ ਰਹੇ ਹਾਂ ਅਸੀਂ ਜਿਹੜਾ ਸੰਯੁਕਤ ਮੋਰਚੇ ਦੀ ical ਦੇ ਤੇ ਸੱਦਾ ਦਿੱਤਾ ਹੈ ਬੀਜੇਪੀ ਦਾ ਵਿਰੋਧ ਕਰੋ 2021 ਦੇ ਕਿਸਾਨ ਅੰਦੋਲਨ ਦੌਰਾਨ ਜਿਹੜੀਆਂ ਮੋਰਚੇ ਨਾਲ ਜੁੜੀਆਂ ਹੋਈਆਂ ਮੰਗਾਂ ਰਹਿਜੇ ਨਹੀਂ ਹੁੰਦਾ ਕਰਤੀ ਤੇ ਦਸਾਂ ਸਾਲਾਂ ਦੇ ਵਿੱਚ ਬੀਜੇਪੀ ਦੀ ਕਿਸਾਨ ਤੇ ਮਜ਼ਦੂਰ ਵਿਰੋਧੀ ਜਾਂ ਛੋਟੇ ਦੁਕਾਨਦਾਰ ਤੇ ਛੋਟੇ ਕਾਰੋਬਾਰ ਵਿਰੋਧੀ ਜਿਹੜੀ ਹੁਣ ਤੱਕ ਦੀ ਪਹੁੰਚ ਰਹੀ ਹੈ ਕਾਰਪੋਰੇਟ ਪੱਖੀ ਪਹੁੰਚੋ ਉਹਦੇ ਖਿਲਾਫ ਅਸੀਂ ਪ੍ਰਦਰਸ਼ਨ ਕਰਨ ਜਾ ਰਹੇ ਹਾਂ ਇਸ ਦੇ ਵਿੱਚ ਮੋਦੀ ਦਾ ਜ਼ੋਰਦਾਰ ਵਿਰੋਧ ਕਰਨ ਦੀ ਸਾਡੀ ਤਿਆਰੀ ਹੈ ਅੱਜ ਦੀ ਜਿਹੜੀ ਮੀਟਿੰਗ ਰੱਖੀ ਸੀ ਅਸੀਂ ਉਹਦੇ ਸਬੰਧ ਵਿੱਚ ਰੱਖੀ ਸੀ ਤੇ ਉਹਦਾ ਜ਼ੋਰਦਾਰ ਤਿਆਰੀਆਂ ਕਿੰਨੇ ਕਿੰਨੇ ਕਰਨੀਆਂ ਨੇ ਸਾਰੀਆਂ ਉਹ ਅਸੀਂ ਬਿਉਤ ਬੰਦੀ ਬਣਾ ਕੇ ਸਾਰੇ ਜ਼ਿਲ੍ਹਿਆਂ ਨੂੰ ਕਿਹੜੇ ਕਿਹੜੇ ਜ਼ਿਲ੍ਹੇ ਉੱਤੇ ਲਾਉਣਾ ਉਹਦੀ ਤਿਆਰੀ ਤੇ ਅਸੀਂ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ ਉਹਦਾ ਕਿੱਥੇ ਕੀ ਹੁੰਦਾ ਕੋਈ ਮੌਕੇ ਨਾਲ ਸੀ ਦੇਖ ਇਕੱਲੀ ਥੋੜੀ ਜਿਹੀ ਬੰਦੀ ਬਣਦੀ ਹੈ ਬਲੂ ਕਿ ਬਾਕੀ ਸਾਰੇ ਸੰਯੁਕਤ ਹਨ ਹੈ ਜੀ ਥੋੜੀ ਜੱਥੇਬੰਦੀ ਹੋਊਗੀ ਹੋਰ ਵੀ ਨਾਲ ਜੀ ਅੱਜ ਦੀ ਗੱਲ ਤਾਂ ਦੇਖੋ ਇਹ ਆ ਵੀ ਹੈ ਤਾਂ ਕਾਲ ਇਹ ਉਸ ਜੁਕਤ ਮੁਰਤੇ ਦੀ ਕਾਲ ਆ ਵੀ ਭਾਜਪੀ ਦਾ ਵਿਰੋਧ ਕਰੋ ਮੁਰਤੇ ਦਾ ਵਿਰੋਧ ਕਰੋ ਦੂਜੀ ਜੱਥੇਬੰਦੀ ਕੀ ਕਰ ਰਹੀਆਂ ਨੇ ਜਦ ਤੱਕ ਉਹਨਾਂ ਨਾਲ ਰابطਾ ਨਹੀਂ ਹੋਇਆ ਅਸੀਂ ਆਪਣੀ ਜੱਥੇਬੰਦੀ ਦੇ ਤੌਰ ਤੇ ਆਪਣੇ ਤੌਰ ਤੇ ਇਹ ਕਰਾਂਗੇ ਉਹ ਕੀ ਕਰਦੀਆਂ ਨੇ ਉਹ ਉਹਨਾਂ ਨੇ ਦੇਖਣਾ ਮੈਨੂੰ ਲੱਗਦਾ ਹੈ ਵੀ ਵਿਰੋਧ ਉਹ ਵੀ ਕਰਨਗੇ ਉਹਨਾਂ ਦਾ ਕੀ ਤਰੀਕਾ ਹੈ ਤਰੀਕਾ ਕਰ ਉਹਨਾਂ ਦਾ ਦੱਬਦਾ ਹੋਊਗਾ ਪਰ ਸਾਡਾ ਮੰਚ ਵੀ ਵੱਖਰਾ ਹੋਊਗਾ ਸਾਡਾ ਐਕਸ਼ਨ ਵੀ ਅਸੀਂ ਅੱਡ ਕਰ ਕਿਦਾਂ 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 ਜਾਣ ਦੀ ਪਲੈਨਿੰਗ ਕੀਤੀ ਹੈ ਕਿ ਕਿਵੇਂ ਜਾਇਓ ਕਿਵੇਂ ਜਾਣ ਦਾ ਤਾਂ ਸਾਧਨਾਂ ਤੇ ਜਾਂਦੇ ਹਾਂ ਜੀ ਬੱਸਾਂ ਤੇ ਜਾਵਾਂਗੇ ਅਸੀਂ ਆਪਣੇ ਬੀਕਲਾਂ ਨਾਲ ਹੀ ਜਾਵਾਂਗੇ ਮਾਰਚ ਕਰਾਂਗੇ ਉਧਰ ਨੂੰ ਪਟਿਆਲੇ ਵੱਲ ਨੂੰ ਕਿੱਥੇ ਰੋਕਦੇ ਨੇ ਕੀ ਕਰਦੇ ਨੇ ਉਹਨਾਂ ਦੇ ਹਾਲਤ ਕਹੀ ਜੀ ਉਹਨਾਂ ਨੂੰ ਕਹੀ ਜੇ ਮਤਲਬ ਆਦੇਸ਼ ਦਿੱਤੇ ਹੋਏ ਨੇ ਹੋ ਸਕਦਾ ਉਹਨਾਂ ਦੀ ਪਹਿਲਾਂ ਛਾਪੇਮਾਰੀ ਦੀ ਜੋਤ ਹੋਵੇ ਜਾਂ ਗੁੰਗਰਫਦਾਰ ਕਰਦੀ ਹੋਵੇ ਉਹਦਾ ਵੀ ਅਸੀਂ ਚੱਕੰਨੇ ਹੋਵਾਂਗੇ ਇਸ ਗੱਲ ਤੋਂ ਵੀ ਪਰ ਇਹ ਹਰ ਹਾਲਤ ਦੇ ਵਿੱਚ ਜ਼ੋਰਦਾਰ ਪ੍ਰਦਰਸ਼ਨ ਹੋਊਗਾ ਵਿਰੋਧ ਹੋਊਗਾ ਉਹਦਾ ਜਿੱਥੇ ਵੀ ਮੋਦੀ ਸਾਹਿਬ ਜਾਣਗੇ ਉੱਥੇ ਉਹਨਾਂ ਦਾ ਵਿਰੋਧ ਹੋਊਗਾ ਪ੍ਰਸ਼ਾਸਨ ਨੇ ਪਹਿਲਾਂ ਰੋਕਣ ਦਾ ਕੋਈ ਬੰਦੋਬਸਤ ਕੀਤਾ ਹੈ ਨਹੀਂ ਇਹ ਪਹਿਲਾਂ ਪ੍ਰਸ਼ਾਸਨ ਨੇ ਕੋਈ ਬੰਦੋਬਸਤ ਕੀਤਾ ਉਹ ਪ੍ਰਸ਼ਾਸਨ ਦਾ ਕੰਮ ਹੈ ਉਹਦਾ ਕਰਨਾ ਪ੍ਰਸ਼ਾਸਨ ਨੇ ਆਪਣਾ ਕੰਮ ਕਰਨਾ ਉਹ ਉਹ ਕਿਤੇ ਕੀ ਕਰਦੇ ਨੇ ਮੈਂ ਪਹਿਲਾਂ ਜ਼ਿਕਰ ਕਰਕੇ ਛੱਡਿਆ ਵੀ ਉਹ ਛਾਪੇਮਾਰੀ ਕਰਦੇ ਨੇ ਗ੍ਰਿਫਤਾਰੀਆਂ ਕਰਦੇ ਨੇ ਉਹਦਾ ਅਸੀਂ ਪਹਿਲਾਂ ਧਿਆਈ ਹੈ ਸਾਡੀ ਉਹ ਅਸੀਂ ਪੂਰਾ ਬੰਦੋਬਸਤ ਹੋਊਗਾ ਅਸੀਂ ਵੀ ਚੌਕਸ ਰਹਾਂਗੇ ਉਹਦੇ ਕਰਕੇ ਵੀ ਤੇ ਜੇ ਪ੍ਰਸ਼ਾਸਨ ਹੋਣ ਦੇਊਗਾ ਤਾਂ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ ਅਸੀਂ ਉਹਦੇ ਤਰੀਕੇ ਨਾਲ ਨਹੀਂ ਆਪਦੇ ਤਰੀਕੇ 23 ਦਾ ਹੀ ਪ੍ਰੋਗਰਾਮ ਆ ਪਟਿਆਲੇ ਦਾ ਹੀ ਆ ਜੀ 24 ਦਾ ਵੀ ਆ ਜੀ ਥੋੜਾ 23 ਦਾ ਗਲੰਦਰ ਵਗੈਰਾ ਦਾ ਕੱਲੇ 23 ਦਾ ਹੀ ਪ੍ਰੋਗਰਾਮ ਆ ਥੋੜਾ 24 ਦਾ ਵੀ ਆ ਅਸੀਂ ਫਿਲਹਾਲ 23 ਤਰੀਕ ਦਾ 23 ਆਣਾ ਹੈਗਾ ਕਹਾ ਉਹ 24 ਨੂੰ ਜਲੰਧਰ ਜਾ ਰਹੇ ਨੇ 24 ਦੇ ਵਿੱਚ ਜਲੰਧਰ ਨਹੀਂ ਜਾਂ ਇੱਥੇ ਪੰਨੀਆਂ ਕੀ ਸੋਚਦੇ ਆਂ ਗੱਲ 25 ਦਾ ਗਰਦਾਸ ਤਿੰਨ ਦਿਨਾਂ ਦਾ ਹੈ ਪੱਛ ਵੀ ਉਹਨਾਂ ਨੇ ਅੱਠ ਜਗ੍ਹਾ ਤੇ ਹੋ ਬੰਝ ਜਾ ਕਦੇ ਹੋਣਾ ਹੈ ਉਹਦੇ ਬਾਰੇ ਜਾਣਕਾਰੀ ਨਹੀਂ ਮਿਲੀ ਅੱਗੇ ਜਿਹੀ ਜਾਣਕਾਰੀ ਮਿਲਦੀ ਜਾਊਗੀ ਜਿੱਥੇ ਜਿੱਥੇ ਕਿੱਥੇ ਕੀ ਹੁੰਦਾ ਉੱਥੇ ਮੌਕੇ ਨਾਲ ਦੇਖੋ ਵਿਰੋਧ ਫਿਲਹਾਲ 23 ਤਰੀਕ ਦਾ ਇਹ ਪਹਿਲਾਂ ਵੀ ਹੋਇਆ ਸੀ ਪ੍ਰਧਾਨ ਮੰਤਰੀ ਮੋਦੀ ਆਏ ਸੀ ਆਵਾਜ਼ ਮੁਰਗੇ ਸੀ ਫਰੋਜਪੁਰ ਬੜਾ ਉਹ ਮਾਹੌਲ ਬੜਾ ਗਰਮ ਰਿਹਾ ਸੀ ਪੰਜਾਬ ਨੂੰ ਜੋੜਿਆ ਗਿਆ ਸੀ ਸਾਰੇ ਪੰਜਾਬ ਨੂੰ ਖਸਾਨ ਕਿੱਥੇ ਬੰਦਿਆ ਹੋਈ ਹੈ ਤਾਂ ਤਕੜੇ ਸੁਰੱਖਿਆ ਪ੍ਰਬੰਧ ਹੋਣਗੇ ਕਿੰਦਾ ਵੀ ਰੰਗ ਦੀ ਹੋਵੇਗੀ ਪਹਿਲਾਂ ਵੀ ਹੋਇਆ ਜਿਹੜਾ ਮਤਲਬ ਪ੍ਰਧਾਨ ਮੰਤਰੀ ਆਏ ਨੇ ਆਪਣੇ ਪਿੱਛੇ ਉਹ ਮੁੜ ਗਏ ਸੀ ਉਹਦਾ ਉਹਦੇ ਕਾਰਨਾਂ ਕਰਕੇ ਮੁੜ ਗਏ ਸੀ ਪ੍ਰਦਰਸ਼ਨਤਾ ਉਹਦਾ ਵੀ ਜ਼ੋਰਦਾਰ ਹੋਏ ਨੇ ਉਹਦਾ ਕੁਝ ਇਸ਼ੂ ਹੋਰ ਸੀਗਾ ਤੇ ਇਹ ਹੁਣ ਹੋਰ ਗੱਲ ਹੈ ਜਿਨੀ ਹੁਣ ਇਹ ਇਸ ਤਰ੍ਹਾਂ ਦੀ ਉਹ ਬਹਾਨੇਬਾਜ਼ੀ ਕਿ ਅਸੀਂ ਮੈਨੂੰ ਪੰਜਾਬ ਦੇ ਵਿੱਚ ਬੜਾ ਖਤਰਾ ਸੀ ਤਾਂ ਉਹਦੀ ਆਪਦੀ ਕਾਰਨਾਂ ਕਰਕੇ ਇਕੱਠ ਨਹੀਂ ਸੀ ਹੋਇਆ ਬਰਸਾਤ ਪੈ ਗਈ ਜਾਂ ਉਹਨਾਂ ਤੋਂ ਬੰਦਵਸਤ ਨਹੀਂ ਹੋਇਆ ਜਾਂ ਲੋਕ ਨਹੀਂ ਆਏ ਉਹਨਾਂ ਦਾ ਉਹਨਾਂ ਦਾ ਕਾਰਨ ਹੁਣ ਤਾਂ ਇਹ ਮਤਲਬ ਚੋਣ ਪ੍ਰਚਾਰ ਦੇ ਵਿੱਚ ਚੋਣ ਦੇ ਵਿੱਚ ਉਹਦਾ ਆਪਦਾ ਕੰਮ ਚੋਣ ਪ੍ਰਚਾਰ ਕਰਨ ਆਉਣਾ ਲੋਕਾਂ ਕੋਲੇ ਦੱਸਣ ਦਾ ਉਹਨਾਂ ਦਾ ਅਜਮੂਗੀ ਹੱਕ ਹੈ ਉਹ ਕਹਾਂਉਣ ਅਸੀਂ ਵੀ ਆਪਣੇ ਤਰੀਕੇ ਨਾਲ ਉਹ ਲੋਕਾਂ ਨੂੰ ਦੱਸਾਂਗੇ ਵੀ ਇਹ ਜਿਹੜੇ ਹੁਣ ਤੁਹਾਡੇ ਕੋਲੇ ਪਰਚੇ ਲੈ ਕੇ ਪਾਵਰ ਹਾਸਲ ਕਰਨ ਦੀ ਦੁਬਾਰਾ ਆਏ ਨੇ 10 ਸਾਲ ਹੋ ਗਏ ਜਿਹਨਾਂ ਨੂੰ ਰਾਜ ਕਰੇ 10 ਸਾਲ ਦੇ ਵਿੱਚ ਕੀ ਕਰਦੇ ਰਹੇ ਨੇ ਤੇ ਲੋਕਾਂ ਵਾਲਿਆਂ ਨੇ ਕਿੰਨੀ ਧੁੱਕ ਵਿਸ਼ਵਾਸ ਘਾਤ ਕੀਤਾ ਤੇ ਕਿਹੜੇ ਕਾਰਪੋਰੇਟ ਨਾਫੇ ਦੇ ਕੇ ਕਿਹੜੇ-ਕਿਹੜੇ ਕਿਤੇ ਇਹ ਨੇ ਹੁਣ ਤੱਕ ਤਲਾਬ ਕੀਤਾ ਨੇ ਛੋਣ ਖੇਤਰ ਉਹ ਜਿੱਤੇ ਛੋਟੀ ਸੰਘਾ ਕੀਤੀ ਹੈ ਪਾਵਰ ਕਸਟਟਨ ਦਿੱਤਾ ਸਾਰੀਆਂ ਗੱਲਾਂ ਜਿਹੜੀਆਂ ਹੁਣ ਤੱਕ ਦੇ ਇਹਨਾਂ ਨੇ ਇਹਨਾਂ ਨੇ ਬਰਦਾਸ਼ਤ ਕੀ ਕਾਰਪੋਰੇਟ ਦੇ ਪੱਖ ਤੋਂ ਭੁਗਤੀਆਂ ਨੇ ਕਾਦਰਪੁਰੇ ਠੰਡਾ ਮੁਨਾਫਾ ਨੋਟਬੰਦੀ ਕਰਕੇ ਜੀਐਸਟੀ ਵਗੈਰਾ ਕਰਕੇ ਐਸਸੀਐਲ ਆ ਕੇ ਤੇ ਜਿਹੜੀਆਂ ਵੀ ਇਹਨਾਂ ਨੇ ਹੁਣ ਤੱਕ ਲਿਆ ਕਰਦੇ ਜਾਂਦੀਆਂ ਲੋਕਾਂ ਦੇ ਸਾਹਮਣੇ ਨੇ ਲੋਕਾਂ ਨੂੰ ਪਤਾ ਉਹ ਲੈ ਕੇ ਜਾਵਾਂਗੇ ਤੇ ਇਹਨਾਂ ਨੂੰ ਲੰਗੇ ਕਰਾਂਗੇ ਹੁਣ ਇਹ ਇਹਨਾਂ ਨੂੰ ਮੂੰਹ ਨਾ ਦੋ ਅਸੀਂ ਸਦਾ ਸ਼ੰਭੂ ਬਾਡਰ ਤੇ ਜਿਹੜਾ ਕਰਨਾ ਸੀ ਸਨੋਪ ਕੋਇਆ ਉਹਦੇ ਬਾਰੇ ਕੀ ਕਹਿਣਾ ਹੈ ਲੋਕ ਦੇਖੋ ਸ਼ੰਭੂ ਬਾਡਰ ਵਾਲਾ ਉਹਨਾਂ ਸਾਥੀਆਂ ਦਾ ਇਹ ਤਾਂ ਉਹਦਾ ਜਵਾਬ ਵੀ ਦੇ ਸਕਦੇ ਨੇ ਉਹਨਾਂ ਕਿੰਨਾ ਚਿਰ ਚਰਚਾ ਰੋਣਾ ਸਮਾਪਤ ਕਰਨਾ ਹੈ ਕਿ ਨਹੀਂ ਕਰਨਾ ਇਹ ਉਹਨਾਂ ਦਾ ਐਸਕੇਮ ਦਾ ਐਲਾਨ ਕਰ ਦਿੱਤਾ ਕਿ ਪ੍ਰਧਾਨ ਮੰਤਰੀ ਮੈਨੂੰ ਉੱਚਾ ਸੋਚਦਾ ਐ ਸਕੇਮ ਨੇ ਆਜਾ ਐਲਾਨ ਹੁਣੇ ਕੀਤਾ ਕਿ ਉਹ ਵੀ ਮੋਦੀ ਦਾ ਵਿਰੋਧ ਕਰਨ ਦੇ ਤੁਸੀਂ ਵੱਖਰੀ ਨੀਤੀ ਲੈ ਕੇ ਚੰੋਂ ਵੀ ਐਲਾਨ ਚਲੋਂ ਦੇ ਬਣ ਐ ਸਕੇਮ ਦਾ ਐਲਾਨ ਆ ਜਿਹੜਾ ਮੈਂ ਕਹਿ ਰਿਹਾ ਵੀ ਇਹ ਵੀ ਬੀਜੇਪੀ ਦਾ ਵਿਰੋਧ ਕਰੋ ਇਹ ਐ ਸਕੇਮ ਦਾ ਐਲਾਨ ਉਹਨਾਂ ਨੇ ਮੋਦੀ ਦੀ ਰੱਖੀ ਉਹਨਾਂ ਦੀ ਇਹ ਗੈਰ ਰਾਜਨੀਤਿਕ ਸਕੇਮ ਦਾ ਕੀ ਹੈ ਉਹਨਾਂ ਦਾ ਉਹ ਤਾਂ ਸੋਚਣ ਉਹ ਉਹਨਾਂ ਨੇ ਕੀ ਕਰਨਾ ਹੈ ਬੀਜੇਪੀ ਦਾ ਵਿਰੋਧ ਕਰਨਾ ਹੈ ਕਿ ਉਨਾ ਕਿ ਮੈਨੇ ਕਰਨਾ ਇਹ ਉਹਨਾਂ ਦਾ ਕੰਮ ਹੈ ਉਹਨੇ ਬਾਰੇ ਆਪਾਂ ਕੁਝ ਨਹੀਂ ਕਰ ਸਕਦੇ ਕਿੰਨੇ ਕਿ ਸੰਖਿਆ ਰੀ ਲੈ ਕੇ ਜਾਣ ਦੇ ਤਾਂ ਲੋਕੀ ਕਿੰਦੇ ਤਲੇ ਆਪਣੇ ਕੁਝ ਜ਼ਿਲ੍ਹਿਆਂ ਦੇ ਬੰਦੇ ਜਾਣਗੇ ਨਹੀਂ ਇਹ ਅਸੀਂ ਆਏ ਤਾਂ ਜੇ ਬਣਾਉਣਾ ਹੈ ਅਸੀਂ ਜੇ ਬਣਾਉਣਾ ਹੈ ਵੀ ਕਿੰਨੇ ਕਿ ਤਾਕਤ ਆਪ ਉਸੇ ਲਾ ਜੀਏ ਕਿੰਨੇ ਕਿ ਕਿਹੜੇ ਕਿਹੜੇ ਜਿੰਨਾਂ ਨੂੰ ਭੇਜੀਏ ਇਹ ਅਜੇ ਪੱਕੇ ਤੌਰ ਤੇ ਸਾਡਾ طے ਨਹੀਂ ਕੀਤਾ ਇਹ ਤੈ ਇਹ ਰੂਪ ਨਹੀਂ ਜਾਊਗਾ طے ਕਰਨਾ ਬਾਕੀ ਹੈ ਇੱਕ ਤੁਸੀਂ ਜਮੀਨੀ ਮਾਮਲੇ ਨਾਲ ਲੈ ਕੇ ਮੀਤ ਹੈ ਨੂੰ ਵੀ 20 ਤਰੀਕ ਤੱਕ ਦਾ ਆਲਟਿਮੇਟਮ ਦਿੱਤਾ ਹੋਇਆ ਸੀ ਉਹ ਪੂਰਾ ਹੋ ਚੁੱਕਿਆ ਹੈ ਮੀ 13 ਨੂੰ 23 ਤਰੀਕ ਤੱਕ ਦਾ ਐਟੀਮੇਟਰ ਦਿੱਤਾ ਸੀਗਾ ਉਹ ਪੂਰਾ ਹੋ ਚੁੱਕਿਆ ਹੈ ਉਹ ਜਿਹੜਾ ਆਪਣਾ 20 ਤੱਕ ਦਾ ਐਟੀਮੇਟ ਦਿੱਤਾ ਸੀ ਉਹਦੇ ਚ ਕੁਝ ਗੱਲਾਂ ਹੋ ਗਈਆਂ ਯਾਨੀ ਗੜੇਮਾਰੀ ਦਾ ਜਿਹੜਾ ਮਾਮਲਾ ਸੀ 16 ਕਰੋੜ ਰੁਪਈਆ ਯਾਨੀ 15 ਕਰੋੜ ਕੁਝ ਪਲੱਸ ਬਠਿੰਡੇ ਦਾ ਸੀ ਗੜੇਮਾਰੀ ਦਾ 1 ਕਰੋੜ ਕੁਝ ਪਲੱਸ ਸੰਗਰੂਰ ਦੇ ਵਿੱਚ ਸੀ ਉਹ ਵੰਡਿਆ ਗਿਆ ਲਗਭਗ ਸੰਗੂਰਾ ਦਾ ਸਾਰਾ ਜਮੀਨ ਛੜਾਈ ਗਈ ਬਟਿੰਡੇ ਵਾਲਾ ਬੰਡਿਆ ਗਿਆ ਕੁਛ ਛੁਟ ਗਿਆ ਜ਼ਮੀਨ ਛੁਟ ਗਈ ਉਹ ਜਹਾਜ਼ੀਰ ਦਾ ਕੰਮ ਜਹਾਜ਼ੀਰ ਵਾਲੀ ਜ਼ਮੀਨ ਦੇ ਜਿਹੜੇ ਕੇਸ ਜਿਹੜੀਆਂ ਕੁਛ ਉਸ ਗੱਲਾਂ ਸੀ ਕੁਝ ਕੋਰਟ ਦੇ ਵਿੱਚ ਸੀ ਕੁਝ ਕੇ ਪਰਚੇ ਦਰਜ ਕਰਨੇ ਸੀ ਉਹ ਜਿੰਨੇ ਉਹਨੇ ਪਰਚੇ ਦਰਜ ਵੀ ਕਰਤੇ ਕੁਝ ਗੱਲਾਂ ਕਰਤੀਆਂ ਕੁਝ ਪ੍ਰੋਸੈਸਰ ਕੋਰਟ ਦਾ ਜਿਹੜਾ ਤੁਹਾਡਾ ਲੌਂਗ ਟਰਮ ਦਾ ਲੰਮੇ ਟਰਮ ਦਾ ਜਿਹੜਾ ਕੋਈ ਸਮਾਂ ਮੰਗਦਾ ਉਹ ਉਹ ਚੱਲ ਉਹਨਾਂ ਨੂੰ ਬਰੋਥ ਨਹੀਂ ਕਰਾਂਗੇ ਆਪਾਂ ਦੇਖੋ ਇਹ ਫਿਰ ਹਾਲਤਾ ਮਤਲਬ ਜੇ ਉਹ ਉਹ ਭਈ ਡ੍ਰੌਪ ਕਰ ਲਿਆ ਹਾਂਜੀ ਗੁਨਾਹ ਸਿੰਘ ਸਾਬ ਪਹਿਲਾਂ ਵੀ ਇੱਕ ਚਰਚਾ ਚੱਲਦੀ ਸੀ ਕਿ 2022 ਚੋਣਾਂ ਚ ਉਗਰਾਹਾ ਗਰੁੱਪ ਨੇ ਆਮ ਆਦਮੀ ਪਾਰਟੀ ਸਪੋਰਟ ਕੀਤੀ ਇਸ ਵਾਰ ਵੀ ਕੋਈ ਐਜੀਪੀ ਨਾ 2022 ਚ ਨਾ 2027 ਚ ਨਾ 2019 ਚ ਨਾ 2014 ਚ ਕਦੇ ਕੋਈ ਕਹਣਾ ਦੇ ਵੀ ਕਿਸੇ ਪਾਰਟੀ ਦੇ ਸੀ ਕੋਈ ਸਪੋਰਟ ਕਿਤੇ ਆਪ ਦੀ ਕੀ ਦੂਜੀ ਦੀ ਕੀ ਸਗੋਂ ਸਾਡਾ ਤੁਸੀਂ ਸਟੇਟਮੈਂਟ ਪੜ੍ਹ ਲਓ ਸਾਡਾ ਇੱਕ ਜਿਹਾ ਲਿਖਤ ਕੱਢੀ ਆ ਵੀ ਭਾਰਤੀ ਕਿਸਾਨ ਜੋ ਨੇਕਤਾ ਉਗਰਾਹਾਂ ਦੀ ਚੋਣਾਂ ਦੇ ਸਮਝ ਇੱਕ ਚਿੱਠੀ ਆ ਮੇਰੇ ਕੋਲ ਸਾਡੀ ਹੁਣ ਕਿਤਾਬੀ ਆ ਪੜ੍ਹ ਲਓ ਤੁਸੀਂ ਸਾਡੀ ਇਹ ਪਹੁੰਚ ਹੀ ਨਹੀਂ ਵੀ ਕਿਸੇ ਪਾਰਟੀ ਤੇ ਸਾਡਾ ਭਰੋਸਾ ਹੋਵੇ ਅੱਜ ਦੀ ਮੀਟਿੰਗ 17 ਤਰੀਕ ਦੀ ਬਰਨਾਲੇ ਦੇ ਵਿੱਚ ਅਸੀਂ ਭੈਣਾਂ ਦੀ ਮੀਟਿੰਗ ਕੀਤੀ ਹੈ ਉਹ ਮੀਟਿੰਗ ਦੇ ਵਿੱਚ ਸਾਡਾ ਇਹ ਹੈ ਵੀ ਕਿਸੇ ਵੀ ਸਰਕਾਰ ਤੋਂ ਜਿਹੜੀਆਂ ਇਹ ਨਵੀਂ ਆਰਥਿਕ ਨੀਤੀਆਂ ਤੇ ਚੱਲਣ ਵਾਲੀਆਂ ਐ ਜਿਹੜੀਆਂ ਵਿਸ਼ਵਪਾਰ ਸੰਸਦਾ ਦੇ ਨੀਤੀਆਂ ਤੇ ਚੱਲਣਗੀਆਂ ਸਰਕਾਰਾਂ ਉਹ ਕਿਰਤੀ ਲੋਕਾਂ ਦਾ ਮਜ਼ਦੂਰਾਂ ਦਾ ਛੋਟੇ ਦੁਕਾਨਦਾਰਾਂ ਦਾ ਛੋਟੀ ਸੰਨਤ ਦਾ ਇਹ ਫਾਇਦਾ ਕਰ ਹੀ ਨਹੀਂ ਸਕਦੇ ਇਸ ਕਰਕੇ ਸਾਡਾ ਇਹਨਾਂ ਤੇ ਭਰੋਸਾ ਨਹੀਂ ਅਸੀਂ ਆਪਾਂ ਦੇ ਕਿਵੇਂ ਭਰੋਸਾ ਕਰ ਲਾਂਗੇ ਅਸੀਂ ਤਾਂ ਇਹ ਕਿਹਾ ਵੀ ਉਹ ਤੁਹਾਡੇ ਦੇਖੇ ਹੋਏ ਨੇ ਇਹ ਤੁਸੀਂ ਦੇਖੇ ਨਹੀਂ ਜਦੋਂ ਤੁਸੀਂ ਦੇਖ ਲੈ ਇਹ ਉਦੋਂ ਤੱਕ ਡਾ ਡੰਗ ਮਾਰਨਗੇ ਆ ਤੁਹਾਡੇ ਸਾਹਮਣੇ ਭਾਟਾ ਦਾ ਵਿਰੋਧ ਆ ਉਹ ਨੀਤੀਆਂ ਕਰਕੇ ਪਸਾਨ ਦੇ ਬੰਦੀਆਂ ਕਰ ਰਹੇ ਨੇ ਲੇਕਿਨ ਸਟੇਟ ਗਵਰਨਮੈਂਟ ਦਾ ਨਹੀਂ ਕਰ ਰਹੇ ਜਾਂਕਰ ਦਾ ਦੋਸ਼ ਹੈ ਭਾਰਤ ਦਾ ਵਿਰੋਧ ਹਾਂ ਕਿ ਤੁਸੀਂ ਇੱਕ ਵਿਸ਼ੇਸ਼ ਰਾਜਨੀਤਿਕ ਪਾਰਟੀ ਨੂੰ ਲਾਭ ਪਹੁੰਚਾਉਣ ਦੇ ਕਰਕੇ ਸਾਰਾ ਕੁਝ ਕੀਤਾ ਜਾ ਰਿਹਾ ਹੈ ਦੇਖੋ ਕਿਸੇ ਵੀ ਪਾਰਟੀ ਦਾ ਜਦੋਂ ਕੋਈ ਵਿਰੋਧ ਹੁੰਦਾ ਉਹਦੀਆਂ ਨੀਤੀਆਂ ਕਰਕੇ ਹੁੰਦਾ ਹੈ ਬੀਜੇਪੀ ਉਹਨਾਂ ਨੀਤੀਆਂ ਤੇ ਚੱਲਦੀ ਹੈ ਜਿਹੜੀਆਂ ਆਲਰੇਡੀ ਕਾਂਗਰਸ ਚੱਲਦੀ ਰਹੀ ਹੈ ਕੋਈ ਕਾਂਗਰਸ ਉਹਨੇ ਨਵਾਂ ਕੁਝ ਲੈ ਕੇ ਨਹੀਂ ਆ ਰਹੇ ਜਿਹੜਾ ਕੁਝ ਕਾਂਗਰਸ ਨੇ ਨਵੀਆਂ ਆਰਥਿਕ ਨੀਤੀਆਂ ਤੇ ਵਿਸ਼ਵਪਾਰ ਸੰਸਥਾ ਦੀਆਂ ਨੀਤੀਆਂ ਜਿਹੜੀਆਂ ਤੇ 1991 ਦੇ ਵਿੱਚ ਨਰਸਿੰਹਾ राव ਨੇ ਤੇ ਮਨਮੋਹਨ ਸਿੰਘ ਨੇ ਦਸਖਤ ਕਰਕੇ ਸਹਿਮਤੀ ਦਿੱਤੀ ਹੈ ਉਹ ਨੀਤੀਆਂ ਇਹਨਾਂ ਨੇ ਇੰਪਲੀਮੈਂਟ ਜੋਰ ਨਾਲ ਕੀਤੀਆਂ ਨੇ ਜਿਵੇਂ ਇਹਨਾਂ ਦੇ ਮਤਲਬ ਸਬਸਿਡੀ ਖੇਤੀ ਕਰਤੰਦੇ ਦੇ ਸਬਸਿਡੀ ਖਤਮ ਕਰਨੀ ਹੈ بڑے بڑے ਛੀਲੂ ਕਦਮ ਖੋਲ ਕੇ ਅੰਧਾਣਾ ਮੁੰਡੀਆਂ ਖਤਮ ਕਰਨੀਆਂ ਨੇ ਜਿੰਨੀ بڑے بڑے ਸ਼ਾਪਿੰਗ ਮਾਲ ਖੋਲ ਕੇ ਇੱਕ ਪਰਚੂਨ ਖੇਤਰ ਖਤਮ ਕਰਨਾ ਹੈ ਉਹ ਸਾਰੀਆਂ ਪਾਲਸੀਆਂ ਇਹਨਾਂ ਨੇ ਜਿਹੜੀਆਂ ਮਤਲਬ ਉਹ ਵਿਸ਼ਵਪਰਸੰਤਨ ਦੀਆਂ ਪਾਲਿਸੀਆਂ ਨਵੀਂ ਆਰਥਿਕ ਪਾਲਿਸੀਆਂ ਨੇ ਉਹ ਸਾਰੇ ਧੰਦਿਆਂ ਦੇ ਉਹ ਪਾਲਿਸੀਆਂ ਲਾਗੂ ਕਰਕੇ ਸਾਰੇ ਧੰਦਿਆਂ ਦਾ ਨੁਕਸਾਨ ਕੀਤਾ ਸਾਰਾ ਕਾਰੋਬਾਰ ਠੱਪ ਹੈ ਤੁਸੀਂ ਬਜਾਤ ਸ਼ਹਿਰ ਦੇ ਰਹਿਣ ਵਾਲਿਆਂ ਤੁਸੀਂ ਦੁਕਾਨਾਂ ਨਾਲ ਸਮਝਦੋ ਸਾਰਾ ਕਾਰੋਬਾਰ ਮੇਰੀ ਸਮਝ ਦੇ ਵਿੱਚ ਕੋਈ ਇਹੋ ਜਿਹਾ ਕਾਰੋਬਾਰ ਨਹੀਂ ਜਿਹੜਾ ਆਪਣੇ ਆਪ ਨੂੰ ਇਹ ਕਹਿ ਸਕਦਾ ਵੇ ਆ ਮੈਂ ਆਪਦੀ ਕਮਾਈ ਨਾਲ ਆਪਦੇ ਪਰਿਵਾਰ ਦਾ ਗੁਜ਼ਾਰਾ ਕਰ ਸਕਦਾ ਮੈਂ ਸੈਟੀਸਫਾਈ ਹਾਂ ਇਹੋ ਜਿਹਾ ਕੋਈ ਨਹੀਂ ਨਾ ਰਜਗਾਰ ਹੈ ਨਾ ਕਿਸਾਨਾਂ ਕੋਲੇ ਕੰਮ ਐ ਨਾ ਮਜ਼ਦੂਰਾਂ ਕੋਲੇ ਕੰਮ ਐ ਸਾਰੀ ਛੁੱਟੀਦਾਰ ਦੁਕਾਨਦਾਰੀ ਫੇਲ ਐ ਸਾਰੀ ਇੰਡਸਟਰੀ ਫੇਲ ਐ ਜਿਹੜੀ ਸਾਰੀ ਸਾਰੇ ਕਤਤ ਧੰਦੇ ਨੇ ਜਿਹੜੇ ਹੋ ਚੌਪਟ ਕੀਤੇ ਨੇ ਤੇ ਸਿਰਫ ਸਿਰਫ ਇੱਕ ਫਾਇਦਾ ਹੋਇਆ ਕਾਰਪੋਰੇਟਾਂ ਨੂੰ ਉਹਨਾਂ ਦੇ ਮੁਨਾਫੇ ਦੁੱਗਣੇ ਚੌਕੜੇ 10 ਗੁਣਾ ਪਦੇ ਇਹਦੇ ਵਿੱਚ ਮੈਂ ਥੋੜਾ ਜਿਹਾ ਵਾਧਾ ਕਰਨਾ ਇਸ ਛੋਟੇ ਜਿਹੇ ਸਵਾਲ ਦਾ ਇੱਕ ਮਿੰਟ ਛੋਟੇ ਜਿਹੇ ਸਵਾਲ ਦਾ ਮੈਂ ਥੋੜਾ ਜਿਹਾ ਵਾਧਾ ਕਰਨਾ ਚਾਹੁੰਦਾ ਜਿੱਥੋਂ ਤੱਕ ਸਵਾਲ ਹੈ ਕਿ ਤੁਸੀਂ ਆਪ ਵਾਲਿਆਂ ਦੇ ਮਤਕ ਕਰਦੇ ਹੋ 21 ਦਿਨਾਂ ਤੋਂ ਧਰਨਾ ਲਿਆ ਬਠਿੰਡੇ ਕਿਹਦੇ ਖਿਲਾਫ ਸੀ ਆਪ ਵਾਲਿਆਂ ਦੇ ਉਹਨਾਂ ਨੇ ਚੋਣਾਂ ਦੇ ਮੌਕੇ ਐਲਾਨ ਕੀਤਾ ਮੰਡੀਆਂ ਨੂੰ ਖਤਮ ਕਰਕੇ ਤੇ ਸਹਿਲੋ ਕਦਮਾਂ ਚ ਕੰਧੁੱਲੇ ਜਾਣ ਦਾ ਉਸੇ ਦਿਨ ਅਸੀਂ ਸਾਰੇ ਮੰਤਰੀਆਂ ਦੇ ਬਾਰਾਂ ਚ ਗਏ ਆ ਉਦੋਂ ਅਗਲੇ ਦਿਨ ਦੋ ਦਿਨ ਨੂੰ ਜੇ ਅਸੀਂ ਉਹਨਾਂ ਦੇ ਪੱਖ 'ਚ ਹੁੰਦੇ ਫਿਰ ਅਸੀਂ ਕੇਸਨ ਮਾਰ ਲਾਂਦੇ ਉਹਨਾਂ ਗੱਲਾਂ 'ਚ ਚੰਡੀਗੜ੍ਹ ਸਾਡਾ 8 ਦਾ ਰੱਖਿਆ ਸੀ ਉਹਨਾਂ ਨੂੰ ਤੁਰਤ ਚੋਣਾਂ 'ਚ ਹਰ ਜਾ ਹੋਣ ਕਰਕੇ ਤੁਰਤ ਵਾਪਸ ਲੈਣਾ ਪਿਆ ਬਰਟਿੰਡੇ ਦੇ ਵਿੱਚ ਖੁੱਡੀਆਂ ਸਾਹਿਬ ਖੜੇ ਐ ਉਹਨੂੰ ਥਾਂ ਥਾਂ ਤੇ ਸਵਾਲ ਕਰਿਆ ਥਾਂ ਥਾਂ ਤੇ ਉਹਨੂੰ ਘੇਰੇ ਆ ਇਹਦੇ ਅਮੇਤ ਦੇ ਬਾਰਗੇ ਆਏ ਆ ਤੁਣੀ ਸੀਗੀਆਂ ਨਹੀਂ ਮੀਤ ਮੀਤ ਖੈਰ ਦੇ ਬਾਰਚ ਆਏ ਆ ਸਵਾਲ ਇਹਨਾਂ ਨੂੰ ਵੀ ਕਰ ਰਹੇ ਆ ਸਾਡਾ ਨੇੜੇ ਕੋਈ ਨਹੀਂ ਅਸੀਂ ਇਹ ਕਹਿੰਦੇ ਆ ਕਿ ਜਿਹੜੀ ਸੰਸਥਾ ਚਾਹੇ ਵਿਧਾਨ ਸਭਾ ਦੀ ਚਾਹੇ ਪਾਰਲੀਮੈਂਟ ਦੀ ਹੈ ਇਹ ਸੰਸਥਾ ਲੋਕਾਂ ਦੇ ਵਿਰੁੱਧ ਹੀ ਫੈਸਲੇ ਕਰਦੀ ਹੈ ਇੱਕ ਵੀ ਫੈਸਲਾ ਲੋਕਾਂ ਦੇ ਹੱਕ ਦਾ ਨਹੀਂ ਇਹ ਚੋਣਾ ਸਾਡੇ ਲੋਕਾਂ ਦਾ ਬਹੁਤ ਵੱਡੀ ਪੱਧਰ ਤੇ ਨਿਸ਼ਾਨਾ ਕਰਦੀ ਹੈ ਲੋਕਾਂ ਨੂੰ ਧਰਮ ਦੇ ਨਾਮ ਤੇ ਜਾਤ ਦੇ ਤੌਰ ਤੇ ਬਹੁਤ ਬੁਰੀ ਤਰ੍ਹਾਂ ਪਾੜਦੀ ਹੈ ਤੇ ਆਪ ਦਾ ਇਹ ਮਸਲਾ ਹੱਲ ਕਰਦੀ ਹੈ ਕਿਉਂਕਿ ਕੁਰਸੀ ਜਾਵੇ ਬਹੁਤ ਵੱਡੀ ਲੜਾਈ ਹੈ ਇਹਨਾਂ ਦੀ ਉਹ ਲੜਾਈ ਗਲ ਬਾਡੀ ਵੀ ਨਾ ਬਣੇ ਉਹਦਾ ਫੈਸਲਾ ਲੋਕਾ ਤੋਂ ਕਰਾ ਲੈਂਦੇ ਤੇ ਲੋਕਾਂ ਨੂੰ ਬਾੜ ਦੇ ਤੇ ਲੋਕਾਂ ਦੇ ਉਲਟ ਸਾਰੇ ਫੈਸਲੇ ਲੈਂਦੇ ਆ ਪਰ ਇਹ ਤਾਂ ਲੋਕਤੰਤਰ ਪ੍ਰਣਾਲੀ ਤੇ ਇਹਦਾ ਮਤਲਬ ਤੁਸੀਂ ਇਸੇ ਸਿੱਧੇ ਤਰੀਕੇ ਨਾਲ ਲੋਕਤੰਤਰ ਦਾ ਵਿਰੋਧ ਕਰ ਰਹੇ ਹੋ ਲੋਕਤੰਤਰ ਹੈ ਹੀ ਨਹੀਂ ਕੋਈ ਲੋਕਤੰਤਰ ਕਹਿੰਦਾ ਹਿੰਦੁਸਤਾਨ 'ਚ ਇਹ ਲੋਕਤੰਤਰ ਕਿੱਥੇ ਜਿਹੜੀ ਪਾਰਲੀਮੈਂਟ ਹੈ ਉਸ ਤੋਂ ਪਾਸੇ ਪਾਸੇ ਫੈਸਲੇ ਹੋ ਜਾਂਦੇ ਕਾਡ ਨੂੰ ਲੈਂਦੇ ਕਿਹੜੀ ਪਾਰਲੀਮੈਂਟ 'ਚ ਪਾਸ ਕਰਾਈ ਸੀ ਇਹਨਾਂ ਨੇ ਅੱਜ ਜਹਾਜਾਂ ਦਾ ਇਹਨੇ ਫੈਸਲਾ ਕੀਤਾ ਮਨੂਲ ਜਹਾਜਾਂ ਦਾ ਨਾਮ ਨਹੀਂ ਹੁੰਦਾ ਕਿਹੜੀ ਪਾਰਲੀਮੈਂਟ ਦੇ ਫੈਸਲੇ ਕੀਤੇ ਐ ਫੈਸਲਾ ਪਾਰਲੀਮੈਂਟ ਤੋਂ ਪਾਸੇ ਹੋ ਜਾਂਦੇ ਐ ਪਾਰਲੀਮੈਂਟ ਤਾਂ ਲੋਕਾਂ ਲਈ ਬਖਾਵਾ ਹਾਂ ਵੀ ਇੱਥੇ ਸੋਡੇ ਭਾਈ ਇਨਸਾਫ ਦੇ ਹੁੰਦੇ ਐ ਕੋਈ ਜਮਹੂਰੀਅਤ ਨਹੀਂ ਤਾਨਾਖਾਹੀ ਦਾ ਰਾਜ ਐ ਤੇ ਤਾਹੀ ਚੱਲ ਰਹੀ ਐ ਸਾਨੂੰ ਬੋਲਣ ਦਾ ਹੱਕ ਨਹੀਂ ਜੇ ਮੋਦੀ ਨੇ ਉਹਨੇ ਬੋਲਣਾ ਸੀ ਕਹਣਾ ਉਹਦਾ ਅਧਿਕਾਰ ਐ ਤੇ ਸਾਨੂੰ ਇਹ ਰੈਸਟਾਂਗਾਂ ਵਾਂਗੇ ਰਾਂਚ ਘੇਰ ਦਿੰਗੇ ਸਾਡਾ ਅਧਿਕਾਰ ਕਿੱਧਰ ਗਿਆ ਇਹਨੋਂ ਸਿਮਝ ਜਮਹੂਰੀਅਤ ਕਹਿ ਦੀਏ ਕੋਈ ਜਮਹੂਰੀਅਤ ਨਹੀਂ ਤਾਨਾਖਾਹੀ ਦਾ ਪਗਰਾਹਾਂ ਸਾਹਿਬ ਇੱਕ ਸਵਾਲ ਬੜਾ ਜ਼ਰੂਰੀ ਹੈ ਕਿਸਾਨ ਜਥੇਬੰਦੀਆਂ ਦਾ ਗਠਨ ਹੋਇਆ ਕਿਸਾਨੀ ਮਸਲਿਆਂ ਦੇ ਸੰਬੰਧੀ ਕਿਸਾਨਾਂ ਦੂਜਨ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੀ ਭੂਮਿਕਾ ਹੋਰ ਵੀ ਨਿਕਲ ਕੇ ਸਾਹਮਣੇ ਆਈ ਪਰ ਉਸ ਤੋਂ ਬਾਅਦ ਇਹ ਦੇਖਿਆ ਗਿਆ ਜਿਵੇਂ ਬਰਨਾਲੇ ਦੇ ਵਿੱਚ ਇਕੱਠਾ ਵਾਪਰੀ ਵਪਾਰੀਆਂ ਤੇ ਕਿਸਾਨਾਂ ਦੀ ਝੜਪ ਹੋਈ ਉਸ ਤੋਂ ਬਾਅਦ ਇੱਕ ਮੁੱਦਾ ਇੱਕ ਚੱਲਤਾ ਬੜੀ ਪੰਜਾਬ ਦੇ ਵਿੱਚ ਚੱਲੀ ਗਏ ਕਿਸਾਨ ਜਥੇਬੰਦੀਆਂ ਕਿਸਾਨਾਂ ਕੋ ਲੋਕਾਂ ਦੀ ਨਿੱਜੀ ਮਸਲਿਆਂ ਦੀ ਵੀ ਧਰਨੇ ਵਿਹੜ ਲੱਗੀਆਂ ਬੜਾ ਆਲੋਚਨਾ ਦਾ ਸਾਹਮਣਾ ਵੀ ਕਰਨਾ ਪਿਆ ਕਿ ਤੁਸੀਂ ਸਮਝਿਓ ਕਿ ਇਹ ਜੇ ਨਿੱਕੇ ਨਿੱਕੇ ਨਿੱਜੀ ਮਸਲੇ ਜਿਹੜੇ ਕਿ ਕਾਨੂੰਨੀ ਕਨੇਸਾਰਾਂ ਤੇ ਵੀ ਨਿੱਕੇ ਜਿਹੇ ਦਾਸ ਸਕਦੇ ਲੋ ਤੇ ਕਿਸਾਨ ਜਿੱਤੇ ਬੰਦਿਆਂ ਦਾ ਦਕਲ ਕਿੰਨਾ ਕੁ ਵੇਰਸਾ ਹੁੰਦਾ ਹੈ। ਦੇਖੋ ਇਹ ਬਹੁਤ ਇੱਕ ਛੋਟੇ ਜਿਹੇ ਖਿੱਤੇ ਦੀ ਇੱਕ ਛੋਟੀ ਜੀ ਬੰਦਿਆਂ ਦੀ ਥੋੜੇ ਜੇ ਬੰਦਿਆਂ ਦੀ ਇੱਕ ਛੋਟੀ ਜੀ ਘਟਨਾ ਹੈ। ਜਿਹੜੀ ਜਿਹੜੀ ਇੱਥੇ ਵਾਪਰੀਆ ਬਰਨਾਲੇ ਦੀ ਤੇ ਇਹਨੂੰ ਬਹੁਤ ਵੱਡੀ ਵੜਾ ਕੇ ਪੇਸ਼ ਕਰਦੇ ਆ ਜਿੱਮੇ ਕਿਸਾਨ ਤੇ ਮਜ਼ਦੂਰ ਜਿੱਥੇ ਬੰਦਿਆਂ ਦਾ ਕੋਈ ਬਹੁਤ ਵੱਡਾ ਵਿਰੋਧ ਹੁੰਦਾ। ਇਸ ਤਰ੍ਹਾਂ ਦੇ ਉਹ ਇੱਕ ਜਥੇਬੰਦੀ ਦੇ ਵਰਕਰ ਆ ਉਹ ਇੱਕ ਜਥੇਬੰਦੀ ਦੇ ਵਰਕਰ ਦਾ ਕੋਈ ਇਮੀਗ੍ਰੇਸ਼ਨ ਤੇ ਕੋਈ ਲੈਂਡ ਦੇਣ ਦਾ ਛੋਟਾ ਜਿਹਾ ਝਗੜਾ ਸੀ ਉਹ ਥੋੜੇ ਜੇ ਬੰਦਿਆਂ ਦੇ ਵਿੱਚ ਆਪਸ ਵਿੱਚ ਤੂੰ ਤੋਂ ਮੈਂ ਇਹ ਜਿਹੜੇ ਬਹੁਤ ਹੀ ਮਤਭਾਗੀ ਸਮਝਦੇ ਆ ਸੀ ਦੋ ਸੰਸਥਾਵਾਂ ਦਾ ਟਕਰਾਅ ਬਣਾ ਕੇ ਪੇਸ਼ ਕਰਨਾ ਇਹ ਇੱਕ ਕਿਸੇ ਪੋਲੀਟੀਕਲ ਬੰਦੇ ਦੀ ਚਾਹ ਖੇਡ ਹੈ ਕਿ ਕਿਸਾਨ ਜਥੇਬੰਦੀਆਂ ਦਾ ਤੇ ਵਪਾਰੀਆਂ ਦਾ ਟਕਰਾਅ ਬਣਾ ਕੇ ਪੰਜਾਬ ਦੇ ਵਿੱਚ ਦੋ ਖਿੱਤਿਆਂ ਨੂੰ ਦੋ ਜਮਾਤਾਂ ਨੂੰ ਆਪਸ ਵਿੱਚ ਪੜ੍ਹਾਉਂਦੇ ਇਹਦਾ ਨਾਂ ਹਾਲੇ ਲੈਂਦਾ ਇੱਕ ਬੋਟਾ ਦੀ ਖੇਡ ਹੈ ਇਹ ਵੈਸੇ ਇਹ ਬਹੁਤ ਵੱਡੀ ਗੱਲ ਨਹੀਂ ਹੈ ਇਹ ਤੁਸੀਂ ਵੀ ਦੇਖੀਏ ਉਹ ਜੋ ਹੋਇਆ ਜਿੰਨਾ ਵੀ ਹੋਇਆ ਅਸੀਂ ਤਾਂ ਉਹਦੀ ਬਹੁਤ ਨਿਖੇਧੀ ਕਰਦੇ ਆ ਤੇ ਬਹੁਤ ਮੰਦਭਾਗ ਹੈ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਅੱਜ ਹੀ ਸਾਡੇ ਕੋਲੇ ਅਫਰਟਮੈਂਟ ਵਾਲੇ ਸਾਥੀ ਆ ਕੇ ਗਏ ਨੇ ਉਹ ਸਾਡੇ ਨਾਲ ਹਮੇਸ਼ਾ ਹੀ ਸਾਥ ਚੱਲਦੇ ਨੇ ਤੁਸੀਂ ਪੰਜਾਬ ਦੇ ਕਿਸਾਨ ਆਪਣੇ ਸੰਰੂਰ ਦੇ ਵਿੱਚ ਵਪਾਰਕ ਮੰਡਲ ਦੇ ਵਪਾਰੀਆਂ ਦੀ ਬੰਦਿਆਂ ਦੀ ਮੀਟਿੰਗ ਹੋਈ ਹੈ ਉਹ ਸਾਡੇ ਨਾਲ ਕਦੇ ਵਿਰੋਧ ਚ ਆਈ ਨਹੀਂ ਜਿਹੜੀ ਅਸੀਂ ਕਾਲ ਦਿੱਤੀ ਹੈ ਤੁਸੀਂ ਦੇਖੀ ਹੋਣੀ ਬਟਿੰਡੇ ਦੇ ਵਿੱਚ ਆਪਣੇ ਬਰਨਾਲੇ 'ਚ ਵੀ ਦੇਖੀ ਹੈ ਜਦੋਂ ਸੰਯੁਕਤ ਮੋਰਚੇ ਦੀ ਕਾਲ ਹੁੰਦੀ ਅਸੀਂ ਬੰਦ ਦੀ ਕਾਲ ਕਰਦੇ ਤੇ ਸਾਰੇ ਵਪਾਰੀ ਸਾਡੇ ਨਾਲ ਸਹਿਯੋਗ ਦਿੰਦੇ ਰਹੇ ਆ ਸਾਡੇ ਕੋਲ ਜਾਣਦੇ ਰਹੇ ਆ ਅਸਲ ਤੇ ਦੋ ਖਿੱਤਿਆਂ ਦੀ ਲੜਾਈ ਇਹ ਪੋਲਿਟਿਕਲ ਲੋਕਾਂ ਦੀ ਬਣਾਈ ਹੋਈ ਲੜਾਈ ਹੈ ਐਡੀ ਇਹ ਗੱਲ ਨਹੀਂ ਜਿਹੜੀ ਇਹਨੂੰ ਪੇਸ਼ ਕੀਤਾ ਜਾ ਰਿਹਾ ਹੈ